ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਸਤਿਗੁਰੂ ਜੀ ਦੇ ਨਾਲ ਕਾਸ਼ੀ ਬਨਾਰਸ ਗਏ। ਰਾਤ ਬੀਤਣ ਤੋਂ ਬਾਅਦ ਜਦੋਂ ਸਵੇਰ ਦਾ ਅੰਮ੍ਰਿਤ ਵੇਲਾ ਹੋਇਆ ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ ਕਿ ਮਰਦਾਨਾ ਜੀ, ਹੁਣ ਅੰਮ੍ਰਿਤ ਵੇਲਾ ਹੋ ਗਿਆ ਹੈ, ਆਪਾਂ ਨੇ ਗੰਗਾ ਦੇ ਵਿੱਚ ਇਸ਼ਨਾਨ ਕਰਨਾ ਹੈ। ਗੰਗਾ ਨਦੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਜਦੋਂ ਸਵੇਰ ਦਾ ਸਮਾਂ ਹੋਇਆ ਅੰਮ੍ਰਿਤ ਵੇਲੇ ਦਾ, ਤਾਂ ਸਤਿਗੁਰੂ ਜੀ ਗੰਗਾ ਤੋਂ ਬਾਹਰ ਨਿਕਲ ਕੇ ਭਾਈ ਮਰਦਾਨਾ ਜੀ ਨਾਲ ਤੇ ਭਾਈ ਬਾਲਾ ਜੀ ਨਾਲ ਇਕਾਂਤ ਜਗ੍ਹਾ ਤੇ ਇੱਕ ਪਾਸੇ ਬੈਠ ਕੇ, ਤਾਂ ਭਾਈ ਮਰਦਾਨਾ ਜੀ ਦੀ ਜਦੋਂ ਨਜ਼ਰ ਗੁਰੂ ਨਾਨਕ ਦੇਵ ਜੀ ਦੇ ਪਿੱਛੇ ਪਈ ਤਾਂ ਕੀ ਦੇਖਦੇ ਹਨ ਕਿ ਉੱਥੇ ਇੱਕ ਕੁੱਤਾ ਮਰਿਆ ਹੋਇਆ ਪਿਆ ਸੀ। ਤਾਂ ਭਾਈ ਮਰਦਾਨਾ ਜੀ ਨੇ ਕਿਹਾ ਕਿ ਸਤਿਗੁਰੂ ਜੀ, ਆਪ ਜੀ ਦੇ ਪਿੱਛੇ ਇੱਕ ਕੁੱਤਾ ਮਰਿਆ ਪਿਆ ਹੈ। ਅੱਗੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਕਿ ਭਾਈ ਮਰਦਾਨਾ ਜੀ, ਆਪਾਂ ਨੇ ਅੱਜ ਇਸ ਨੂੰ ਹੀ ਕੀਰਤਨ ਸੁਣਾਉਣਾ ਹੈ, ਇਸ ਦਾ ਹੀ ਆਪਾਂ ਨੇ ਉਧਾਰ ਕਰਨਾ ਹੈ। ਇੱਥੇ ਹੀ ਆਪਾਂ ਬੈਠ ਕੇ ਹਰ ਜਸ ਕੀਰਤਨ ਕਰਨਾ ਹੈ। ਉਸ ਪਰਮਾਤਮਾ ਦੀ, ਉਸ ਅਕਾਲ ਪੁਰਖ ਦੀ ਆਪਾਂ ਨੇ ਉਸਤਤ ਕਰਨੀ ਹੈ। ਇਸ ਕਰਕੇ ਆਪ ਜੀ ਨੇ ਇਸ ਤੋਂ ਕੋਈ ਵੀ ਸੋਗ ਨਹੀਂ ਕਰਨੀ, ਆਪਾਂ ਨੇ ਇਸ ਦਾ ਵੀ ਭਲਾ ਕਰਨਾ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਸਤਿਗੁਰੂ ਜੀ ਨੇ ਲਿਖਿਆ ਹੈ, ਪਸ਼ੂ ਪ੍ਰੇਤ ਮੁਗਧ ਕੋ ਤਾਰੈ, ਪਾਹਨ ਪਾਰ ਉਤਾਰੈ। ਕਿ ਸਤਿਗੁਰੂ ਜੀ ਨੇ ਸਮੁੱਚੀ ਕਾਇਨਾਤ ਦਾ ਬਾਣੀ ਦੇ ਨਾਲ ਹਰ ਜਗ੍ਹਾ ਤੇ ਜਾ ਕੇ ਜਿੱਥੇ ਤੱਕ ਹੋ ਸਕਿਆ ਭਲਾ ਕੀਤਾ। ਜਦੋਂ ਸਤਿਗੁਰੂ ਜੀ ਕੀਰਤਨ ਕਰ ਰਹੇ ਹਨ ਤਾਂ ਥੋੜ੍ਹੇ ਸਮੇਂ ਬਾਅਦ ਆਲੇ ਦੁਆਲੇ ਕਾਫੀ ਸੰਗਤ ਸਤਿਗੁਰੂ ਜੀ ਦੇ ਕੋਲ ਆ ਕੇ ਬੈਠ ਗਈ ਅਤੇ ਕੀਰਤਨ ਸੁਣਨ ਲੱਗ ਗਈ। ਇੰਨੇ ਵਿੱਚ ਉੱਥੇ ਦਾ ਜੋ ਇੱਕ ਪੰਡਿਤ ਸੀ ਚਤੁਰਦਾਸ, ਉਹ ਆਉਂਦਾ ਹੈ ਅਤੇ ਦੇਖਦਾ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕੀਰਤਨ ਕਰ ਰਹੇ ਹਨ ਅਤੇ ਪਿੱਛੇ ਕੁੱਤਾ ਮਰਿਆ ਪਿਆ ਹੈ। ਤਾਂ ਉਸਨੇ ਆ ਕੇ ਗੁਰੂ ਮਹਾਰਾਜ ਨੂੰ ਕਿਹਾ ਕਿ ਬਾਬਾ ਜੀ, ਇਹ ਕਿਹੜੀ ਮਰਿਆਦਾ ਹੋਈ, ਪਿੱਛੇ ਕੁੱਤਾ ਮਰਿਆ ਪਿਆ ਹੈ, ਤੁਸੀਂ ਕਿਸ ਨੂੰ ਕੀਰਤਨ ਸੁਣਾ ਰਹੇ ਹੋ? ਤੁਹਾਨੂੰ ਮੁਸ਼ਕ ਨਹੀਂ ਆਉਂਦੀ? ਕੁੱਤੇ ਵਿੱਚੋਂ ਇੰਨੀ ਇੰਨੀ ਗੰਦੀ ਮੁਸ਼ਕ ਮਾਰ ਰਹੀ ਹੈ। ਤਾਂ ਸਤਿਗੁਰੂ ਜੀ ਬੜੇ ਸ਼ਾਂਤ ਸੁਭਾਅ ਦੇ ਨਾਲ ਬੋਲੇ ਕਿ ਪੰਡਿਤ ਚਤੁਰਦਾਸ ਜੀ, ਇਹ ਤਾਂ ਮਰਿਆ ਹੋਇਆ ਹੈ। ਪੰਡਿਤ ਜੀ ਕਹਿੰਦੇ ਕਿ ਤੁਸੀਂ ਮਰੇ ਹੋਏ ਨੂੰ ਕੀਰਤਨ ਸੁਣਾ ਰਹੇ ਹੋ, ਇਹ ਕਿਹੜਾ ਸੁਣ ਰਿਹਾ ਹੈ, ਨਾਲੇ ਇਹ ਤਾਂ ਕੁੱਤਾ ਹੈ। ਗੁਰੂ ਮਹਾਰਾਜ ਕਹਿੰਦੇ ਕਿ ਪੰਡਿਤ ਜੀ, ਇਹ ਕੁੱਤਾ ਮਰਿਆ ਹੋਇਆ ਹੈ, ਜੇ ਜਿਉਂਦਾ ਹੁੰਦਾ ਤਾਂ ਸ਼ਾਇਦ ਅਸੀਂ ਡਰ ਜਾਂਦੇ, ਕਿਉਂਕਿ ਕੀ ਪਤਾ ਇਹ ਸਾਨੂੰ ਵੱਢ ਲੈਂਦਾ, ਸਾਡੇ ਪੈਰੀਂ ਪੈ ਜਾਂਦਾ। ਤੇ ਪੰਡਿਤ ਜੀ, ਤੁਸੀਂ ਤਾਂ ਮਰੇ ਹੋਏ ਕੁੱਤੇ ਤੋਂ ਹੀ ਡਰੀ ਜਾਂਦੇ ਹੋ। ਇੰਨੇ ਵਿੱਚ ਪੰਡਿਤ ਨੂੰ ਗੁੱਸਾ ਆ ਗਿਆ। ਪੰਡਿਤ ਕਹਿੰਦਾ ਕਿ ਤੁਸੀਂ ਇਹ ਕੀ ਢੋਂਗ ਕਰ ਰਹੇ ਹੋ, ਆਲੇ ਦੁਆਲੇ ਸਾਰੇ ਲੋਕ ਇਕੱਠੇ ਕਰ ਲਏ ਤੇ ਕੁੱਤਾ ਪਿਆ ਹੈ, ਤੁਹਾਨੂੰ ਕੋਈ ਵੀ ਧਰਮ ਦੀ ਲਿਹਾਜ਼ ਨਹੀਂ, ਕੋਈ ਧਰਮ ਦਾ ਗਿਆਨ ਨਹੀਂ। ਤਾਂ ਸਤਿਗੁਰੂ ਜੀ ਮੁਸਕਰਾ ਕੇ ਬੋਲੇ ਕਿ ਭਾਈ ਚਤੁਰਦਾਸ ਜੀ, ਜਿਸ ਕੁੱਤੇ ਤੋਂ ਤੁਸੀਂ ਸੋਗ ਕਰ ਰਹੇ ਹੋ ਨਾ, ਇਹ ਤੇਰਾ ਬਾਪ ਹੈ, ਇਹ ਤੇਰੇ ਪਿਤਾ ਜੀ ਹਨ। ਇੰਨਾ ਸੁਣ ਕੇ ਪੰਡਿਤ ਚਤੁਰਦਾਸ ਨੂੰ ਹੋਰ ਗੁੱਸਾ ਆ ਗਿਆ, ਉਹ ਅੱਗ ਬਗੂਲਾ ਹੋ ਗਿਆ ਅਤੇ ਸਤਿਗੁਰੂ ਜੀ ਨੂੰ ਕਹਿੰਦਾ ਕਿ ਤੁਸੀਂ ਮੇਰੀ ਨਿਰਾਦਰੀ ਕਰ ਰਹੇ ਹੋ, ਇਹ ਕੁੱਤਾ ਮੇਰਾ ਬਾਪ ਕਿਵੇਂ ਹੋ ਸਕਦਾ ਹੈ? ਸਤਿਗੁਰੂ ਜੀ ਕਹਿੰਦੇ ਬੈਠ ਜਾਓ, ਇਸ ਦਾ ਵੀ ਤੁਹਾਨੂੰ ਗਿਆਨ ਕਰਵਾ ਦਿੰਦੇ ਹਾਂ। ਤੇ ਜਦੋਂ ਸਤਿਗੁਰੂ ਜੀ ਨੇ ਉਸ ਕੁੱਤੇ ਵੱਲ ਆਪਣੀ ਨਜ਼ਰ ਕੀਤੀ ਤਾਂ ਕਹਿੰਦੇ ਕਿ ਸਤਿਗੁਰੂ ਨੇ ਨਜ਼ਰ ਕਰ ਦਿੱਤੀ, ਉਹ ਕੁੱਤਾ ਉਸ ਦੀ ਆਤਮਾ ਬਾਹਰ ਆ ਕੇ ਇਨਸਾਨੀ ਆਵਾਜ਼ ਦੇ ਵਿੱਚ ਬੋਲਣ ਲੱਗ ਗਈ ਕਿ ਚਤੁਰਦਾਸ, ਮੈਂ ਤੇਰਾ ਬਾਪ ਹੀ ਹਾਂ। ਤਾਂ ਚਤੁਰਦਾਸ ਪੁੱਛਦਾ ਹੈ ਕਿ ਤੁਹਾਨੂੰ ਇਹ ਜੀਵਨ ਕਿਸ ਤਰ੍ਹਾਂ ਮਿਲਿਆ? ਤਾਂ ਉਸ ਕੁੱਤੇ ਨੇ ਮਨੁੱਖੀ ਆਵਾਜ਼ ਦੇ ਵਿੱਚ ਜਵਾਬ ਦਿੱਤਾ ਕਿ ਮੈਂ ਵੀ ਮੰਦਰ ਦੇ ਵਿੱਚ ਸੇਵਾ ਕਰਦਾ ਸੀ, ਮੇਰੇ ਵਿੱਚ ਵੀ ਬਹੁਤ ਹੰਕਾਰ ਸੀ, ਮੈਂ ਵੀ ਆਪਣੇ ਆਪ ਨੂੰ ਬਹੁਤ ਵੱਡਾ ਵਿਦਵਾਨ ਕਹਾਉਂਦਾ ਸੀ। ਇੱਕ ਵਾਰੀ ਇੱਕ ਮਹਾਂਪੁਰਸ਼ ਮੰਦਰ ਦੇ ਵਿੱਚ ਨਮਸਕਾਰ ਕਰਨ ਦੇ ਲਈ ਆਏ ਸਨ। ਮੈਂ ਉਹਨਾਂ ਨੂੰ ਬਹੁਤ ਮੰਦਾ ਬੋਲਿਆ, ਬੜਾ ਬੁਰਾ ਭਲਾ ਬੋਲਿਆ, ਪਖੰਡੀ ਕਿਹਾ, ਅਪ ਬਹੁਤ ਜ਼ਿਆਦਾ ਮਾੜੇ ਉਹਨਾਂ ਨੂੰ ਮੈਨੇ ਬੋਲ ਬੋਲੇ। ਤਾਂ ਉਸ ਵਿਦਵਾਨ ਨੇ, ਉਸ ਮਹਾਂਪੁਰਸ਼ ਨੇ ਮੈਨੂੰ ਜਾਣ ਲੱਗੇ ਕਿਹਾ ਕਿ ਹੈ ਤਾਂ ਤੂੰ ਪੰਡਿਤ ਹੈ, ਹੈ ਤੈਨੂੰ ਗਿਆਨ ਹੈ, ਪਰ ਤੂੰ ਕੁੱਤੇ ਵਾਂਗੂ ਬਹੁਤ ਭੌਂਕਦਾ ਹੈ। ਇਸ ਕਰਕੇ ਮੈਨੂੰ ਇਹ ਕੁੱਤੇ ਦਾ ਜਨਮ ਮਿਲਿਆ ਤੇ ਇਸ ਜਨਮ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮੇਰਾ ਉਧਾਰ ਕਰਨਾ ਹੈ। ਤਾਂ ਪੰਡਿਤ ਚਤੁਰਦਾਸ ਮਨ ਦੇ ਵਿੱਚ ਸੋਚ ਰਿਹਾ ਹੈ ਕਿ ਜ਼ਰੂਰ ਇਹਨਾਂ ਦੇ ਕੋਲ ਕੋਈ ਕਾਲਾ ਜਾਦੂ ਜਾਂ ਕਾਲਾ ਇਲਮ ਹੋਏਗਾ, ਜਿਸ ਦੇ ਨਾਲ ਇਹ ਮੈਨੂੰ ਗੁੰਮਰਾਹ ਕਰ ਰਹੇ ਹਨ। ਤਾਂ ਫਿਰ ਆਵਾਜ਼ ਆਉਂਦੀ ਹੈ ਕਿ ਚਤੁਰਦਾਸ, ਮੈਂ ਤੇਰਾ ਪਿਤਾ ਹੀ ਹਾਂ, ਤੇਰਾ ਬਾਪ ਹੀ ਹਾਂ, ਹੁਣ ਵੀ ਤੇਰੇ ਕੋਲ ਵੇਲਾ ਹੈ, ਆਪਣੀਆਂ ਸਾਰੀਆਂ ਸਿਆਣਪਾਂ ਛੱਡ ਕੇ ਜਿੰਨੀ ਤੈਨੂੰ ਮੱਤ ਹੈ ਉਹਨੂੰ ਤਿਆਗ ਕੇ ਹਾਲੇ ਵੀ ਸਮਾਂ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਸਮੁੱਚੀ ਕਾਇਨਾਤ ਦਾ, ਸੰਸਾਰ ਦਾ ਭਲਾ ਕਰ ਰਹੇ ਹਨ, ਹੁਣ ਵੀ ਵੇਲਾ ਹੈ, ਇਹਨਾਂ ਦੇ ਦੱਸੇ ਹੋਏ ਮਾਰਗ ਤੇ ਤੂੰ ਹੁਣ ਵੀ ਚੱਲ ਸਕਦਾ ਹੈ। ਹੁਣੇ ਆਪਣੀ ਭੁੱਲ ਬਖਸ਼ਾ ਲਾ, ਕੀ ਪਤਾ ਕੱਲ੍ਹ ਨੂੰ ਤੇਰਾ ਜਨਮ ਵੀ ਇਸ ਤਰ੍ਹਾਂ ਮੇਰੇ ਵਾਂਗ ਕੁੱਤੇ ਦੀ ਜੂਨ ਦੇ ਵਿੱਚ ਹੋ ਜਾਵੇ ਤੇ ਤੈਨੂੰ ਪਤਾ ਹੈ ਕਿ ਕੁੱਤੇ ਦਾ ਜੀਵਨ ਫੇਰ ਕਿਹੋ ਜਿਹਾ ਹੁੰਦਾ ਹੈ। ਇਸ ਤਰ੍ਹਾਂ ਉਹ ਸਤਿਗੁਰੂ ਜੀ ਦੇ ਚਰਨੀ ਆ ਕੇ ਡਿੱਗ ਗਿਆ ਅਤੇ ਸਤਿਗੁਰੂ ਤੋਂ ਮਾਫੀ ਮੰਗੀ। ਫਿਰ ਉੱਥੇ ਕਹਿੰਦੇ ਸਤਿਗੁਰੂ ਜੀ ਨੇ ਇੱਕ ਜੋ ਸ਼ਬਦ ਉਚਾਰਿਆ, ਜੋ ਆਪਾਂ ਸਦੀਵਾਰ ਦੇ ਵਿੱਚ ਪੜ੍ਹਦੇ ਹਾਂ, ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ, ਸਾ ਫੋਕਟ ਨਿਹਚੋ ਕਰਮੰ, ਕਹੁ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਸਤਿਗੁਰੂ ਜੀ ਨੇ ਇਸ ਦੇ ਵਿੱਚ ਇਹੀ ਕਿਹਾ ਹੈ ਕਿ ਪੁਸਤਕਾਂ ਪੜ੍ਹਨ ਦੇ ਨਾਲ ਹੀ ਗਿਆਨ ਨਹੀਂ ਹੁੰਦਾ, ਕੱਲਾ ਮੂਰਤੀ ਨੂੰ ਪੂਜਣ ਦੇ ਨਾਲ ਹੀ ਸਮਾਧੀ ਲਾ ਕੇ ਤੇ ਧਿਆਨ ਰੱਖਣਾ, ਆਲੇ ਦੁਆਲੇ ਪਰਮਾਤਮਾ ਦੇ ਵਿੱਚ ਧਿਆਨ ਨਾ ਰੱਖਣਾ, ਮੁਖ ਤੋਂ ਝੂਠ ਬੋਲਣਾ।
ਗਾਇਤਰੀ ਮੰਤਰ ਦੇ ਜਾਪ ਨੂੰ ਜਾਪ ਕਰਦੇ ਰਹਿਣਾ, ਪਰ ਉਸ ਨੂੰ ਨਾ ਮੰਨਣਾ, ਧੋਤੀਆਂ ਪਾ ਕੇ ਸਾਦਾ ਜੀਵਨ ਜਿਉਣ ਨਾਲ। ਕਹਿੰਦੇ ਜਦੋਂ ਸਮਾਂ ਬੀਤਿਆ ਤਾਂ ਜਦੋਂ ਭਾਈ ਗੁਰਦਾਸ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਤੋਂ ਬਾਣੀ ਦਾ ਬਾਣੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆਦਿ ਗ੍ਰੰਥ ਜਦੋਂ ਤਿਆਰ ਕਰਾ ਰਹੇ ਸਨ, ਤਾਂ ਉਸ ਸਮੇਂ ਇਹ ਪੰਡਿਤ ਜੀ ਦੇ ਪੋਤੇ ਉਸ ਗੁਰੂ ਦੀ ਨਗਰੀ ਵਿੱਚ ਆ ਕੇ ਇਹ ਬਾਣੀ ਉਹਨਾਂ ਨੇ ਭਾਈ ਗੁਰਦਾਸ ਜੀ ਨੂੰ ਤੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ ਕਿ ਸਤਿਗੁਰੂ ਜੀ ਨੇ ਇਹ ਬਾਣੀ ਕਾਸ਼ੀ ਵਿੱਚ ਉਚਾਰ ਕੇ ਸਾਡੇ ਦਾਦਾ ਜੀ ਦਾ ਉਧਾਰ ਕੀਤਾ ਸੀ ਤੇ ਇਹ ਬਾਣੀ ਅਸੀਂ ਆਪ ਜੀ ਨੂੰ ਅੱਜ ਦੇਣ ਲੱਗੇ ਹਾਂ। ਸੋ ਇਹ ਸਾਖੀ ਦਾ ਮਕਸਦ ਇਹੋ ਹੈ ਕਿ ਪੜ੍ਹ ਲਿਖ ਕੇ ਹੰਕਾਰ ਨਾ ਪੈਦਾ ਕਰੋ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਸਤਿਗੁਰੂ ਜੀ ਨੇ ਸਾਫ਼ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਹੈ ਕਿ ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਕਹਿੰਦੇ ਇਹੋ ਜਿਹੀ ਪੜ੍ਹੇ ਹੋਏ ਨੂੰ ਮੂਰਖ ਆਖਣਾ ਚਾਹੀਦਾ ਹੈ, ਕਿਉਂਕਿ ਉਸ ਦੇ ਅੰਦਰ ਤਾਂ ਲੋਭ ਤੇ ਹੰਕਾਰ ਹੈ। ਜੋ ਜੀਵ ਬਾਣੀ ਦਾ ਵਿਚਾਰ ਕਰਕੇ ਉਸ ਨੂੰ ਆਪਣੇ ਜੀਵਨ ਦੇ ਵਿੱਚ ਅਪਲਾਈ ਨਹੀਂ ਕਰਦਾ, ਉਸ ਨੂੰ ਮੰਨਦਾ ਨਹੀਂ। ਸਤਿਗੁਰੂ ਜੀ ਕਹਿੰਦੇ ਕਿ ਜੇ ਕੋਈ ਬਹੁਤਾ ਪੜ੍ਹਿਆ ਲਿਖਿਆ ਵੀ ਹੋਵੇ ਪਰ ਹੰਕਾਰ ਹੋਵੇ ਤਾਂ ਨਿਫਲ ਹੈ। ਇਸ ਕਰਕੇ ਇਹੋ ਹੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਨਿਮਰਤਾ ਦੇ ਵਿੱਚ ਰਹਿ ਕੇ ਜੋ ਗੁਰੂ ਦੀ ਬਾਣੀ ਹੈ, ਜੋ ਗੁਰ ਕਹੈ ਸੋਈ ਭਲ ਮਾਨੋ ਦੇ ਮਹਾਂਵਾਕ ਅਨੁਸਾਰ ਸਾਨੂੰ ਬਾਣੀ ਤੇ ਅਮਲ ਕਰਨਾ ਚਾਹੀਦਾ ਹੈ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।